ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Swag Punjab Tv. Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਉਸ ਮਾਮਲੇ ਤੇ ਇੱਕ ਵਾਰ ਫਿਰ ਤੋਂ ਸਾਰੇ ਵਿਰੋਧੀਆਂ ਨੂੰ ਘੇਰਿਆ, ਜਦੋਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੀ ਇਸ ਗ੍ਰਿਫਤਾਰੀ ਦੇ ਲਈ ਕਾਫੀ ਵਿਰੋਧੀਆਂ ਨੇ ਇਸ ਮੌਕੇ ਤੇ ਬਿਕਰਮ ਸਿੰਘ ਮਜੀਠੀਆ ਦਾ ਸਾਥ ਦਿੱਤਾ ਸੀ ਤੇ ਭਗਵੰਤ ਸਿੰਘ ਮਾਨ ਨੂੰ ਕਾਫੀ ਜ਼ਿਆਦਾ ਠੋਕਵੇਂ ਜਵਾਬ ਦਿੱਤੇ ਸਨ। ਤੇ ਹੁਣ ਜਦੋਂ ਕਿ ਜ਼ਿਆਦਾਤਰ ਲੋਕਾਂ ਨੇ ਆਪਣੀ ਇਸ ਗੱਲ ਤੋਂ ਪੈਰ ਪਿੱਛੇ ਪੱਟ ਲਿਆ, ਤਾਂ ਇਸ ਮੌਕੇ ਭਗਵੰਤ ਸਿੰਘ ਮਾਨ ਨੇ ਅੱਜ ਸਾਰਿਆਂ ਦਾ ਮਜ਼ਾਕ ਉਡਾਇਆ ਤੇ ਨਾਲ ਹੀ ਕਿਹਾ ਕਿ ਹੁਣ ਵਿਧਾਨ ਸਭਾ ਦਾ ਸੈਸ਼ਨ ਬੁਲਾ ਲਿਆ ਗਿਆ ਤੇ ਤੁਸੀਂ ਹੁਣ ਦੇਖਦੇ ਜਾਇਓ ਇਹਨਾਂ ਦੀ ਤੈਅ ਕਿਸ ਤਰ੍ਹਾਂ ਲੱਗਦੀ ਹੈ, ਇਕੱਲੇ ਇਕੱਲੇ ਤੋਂ ਜਵਾਬ ਮੰਗਿਆ ਜਾਵੇਗਾ। ਸੋ ਦੋਸਤੋ, ਤੁਹਾਨੂੰ ਕੀ ਲੱਗਦਾ ਇਸ ਮਾਮਲੇ ਤੇ ਕੀ ਕਹਿਣਾ ਚਾਹੋਗੇ, ਜ਼ਰੂਰ ਕਮੈਂਟ ਕਰਨਾ। ਤੇ ਆਓ ਦੇਖੋ ਇਸ ਮੌਕੇ ਭਗਵੰਤ ਸਿੰਘ ਮਾਨ ਨੇ ਆਪਣੇ ਪੁਰਾਣੇ ਅੰਦਾਜ਼ ਦੇ ਵਿੱਚ ਕੀ ਕਿਹਾ। ਬਿਕਰਮ ਸਿੰਘ ਮਜੀਠੀਆ ਬਾਰੇ ਤੁਹਾਡਾ ਕੀ ਕਹਿਣਾ ਤੇ ਉਸ ਗ੍ਰਿਫਤਾਰੀ ਬਾਰੇ ਜ਼ਰੂਰ ਕਮੈਂਟ ਕਰਨਾ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਹੁਣੇ ਸਬਸਕ੍ਰਾਈਬ ਕਰ ਲੈਣਾ।
ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ। ਹੱਦ ਆ ਯਾਰ, ਹੱਦ ਆ ਯਾਰ, ਤੂੰ ਮੁੱਖ ਮੰਤਰੀ ਰਿਹਾ ਯਾਰ, ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ। ਆ ਚਾਰ ਪੰਜ ਚਿੱਟੇ ਦੇ ਹੱਕ 'ਚ ਬੋਲੇ ਸੀ, ਹੈਂ ਆ ਬੰਬਾਂ ਵਾਲਾ ਵੀ ਬੋਲਿਆ ਸੀ, ਉਹ ਬੋਲਿਆ ਸੀ, ਚੰਨੀ ਬੋਲਿਆ ਸੀ, ਬਿੱਟੂ ਬੋਲਿਆ ਸੀ। ਚਲੋ ਬਿੱਟੂ ਤਾਂ ਵਿਚਾਰਾ ਬੋਲਣਾ ਪੈਂਦਾ ਵਿਚਾਰੇ ਨੂੰ ਤਾਂ। ਮੰਦ ਬੁੱਧੀ ਵੀ ਕੋਈ ਬੁੱਧੀ ਹੁੰਦੀ ਹੈ, ਉਹ ਤਾਂ ਬੰਦ ਬੁੱਧੀ ਹੈ। ਸਾਰਿਆਂ ਨੂੰ ਚਾਰ ਪੰਜ ਦਿਨਾਂ ਬਾਅਦ ਮਾਫੀਆਂ ਮੰਗਣੀਆਂ ਪੈ ਗਈਆਂ। ਚੰਨੀ ਤਾਂ ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ। ਹੱਦ ਆ ਯਾਰ, ਹੱਦ ਆ ਯਾਰ, ਤੂੰ ਮੁੱਖ ਮੰਤਰੀ ਰਿਹਾ ਯਾਰ, ਮੈਂ ਤਾਂ ਪ੍ਰਗਟ ਬਾਰੇ ਬੋਲਿਆ ਸੀ। ਹੁਣ ਦਸ ਤੇ ਗਿਆਰਾਂ ਤਰੀਕ ਦਾ ਸੈਸ਼ਨ ਰੱਖ ਲਿਆ, ਹੁਣੀ ਬੁਕਿੰਗ ਕਰਾ ਲਿਓ, ਘੰਟੇ ਘੰਟੇ ਦੀ ਹੋਈ ਮਿਲੂਗੀ ਟਿਕਟ। ਉੱਥੇ ਗੱਲ ਕਰਾਂਗੇ ਇਹਨਾਂ ਨਾਲ ਵੀ ਆਹ ਦੱਸਿਓ ਦੋ ਹਜ਼ਾਰ ਇੱਕੀ ਚ ਕੀ ਕਿਹਾ ਸੀ, ਬਾਈ ਚ ਕੀ ਕਿਹਾ ਸੀ, ਤੇਈ ਚ ਕੀ ਕਹਿੰਦੇ ਹੋ, ਚੌਵੀ ਚ ਕੀ ਕਿਹਾ, ਪੱਚੀ ਚ ਕੀ ਕਹਿੰਦੇ ਹੋ। ਸਭ ਰਲੇ ਹੋਏ ਨੇ ਆਪਸ ਦੇ ਵਿੱਚ। ਇਹ ਸੈਸ਼ਨ ਰੱਖਿਆ ਵਿਧਾਨ ਸਭਾ ਦਾ ਸਪੈਸ਼ਲ। ਕਿਆ ਉਹ ਦੱਸੋ ਤੁਹਾਡਾ ਤੁਹਾਡਾ ਪ੍ਰੋਗਰਾਮ ਕੀ ਆ ਅੱਗਾ ਅੱਗੇ? ਪਹਿਲਾਂ ਆਪਾਂ ਪੀਏਯੂ ਚ ਡਿਬੇਟ ਰੱਖੀ ਸੀ, ਕੋਈ ਆਇਆ ਸੀ? ਇੱਕ ਵੀ ਬੰਦਾ ਆਇਆ ਸੀ? ਮੈਨੂੰ ਇਕੱਲੇ ਨੂੰ ਬੋਲਣਾ ਪੈ ਗਿਆ ਸਾਰਾ, ਕਿਉਂਕਿ ਭੱਜਦੇ ਆ, ਕਿਉਂਕਿ ਇਹਨਾਂ ਕੋਲੇ ਦਲੀਲਾਂ ਹੈ ਨਹੀਂ, ਤਰਕ ਹੈ ਨਹੀਂ, ਕਾਣੇ ਨੇ ਲੁੱਟਿਆ ਹੋਇਆ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਨੂੰ।